ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਅੱਜ ਆਪਾਂ ਅਜਿਹੇ ਚਮਤਕਾਰੀ ਨੁਸਖੇ ਬਾਰੇ ਗੱਲ ਕਰਾਂਗੇ ਜੋ ਤੁਹਾਡੇ ਸਰੀਰ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰ ਦੇਵੇਗਾ, ਜਿਵੇਂ ਨੀਂਦ ਨਾ ਆਉਣਾ, ਸਿਰ ਦੁਖਦੇ ਰਹਿਣਾ, ਯਾਦ ਸ਼ਕਤੀ ਕਮਜ਼ੋਰ ਹੋ ਜਾਣੀ, ਹੱਡੀਆਂ ਸੰਬੰਧੀ ਸਮੱਸਿਆਵਾਂ, ਜੋੜਾਂ ਵਿੱਚ ਦਰਦ ਰਹਿਣਾ, ਉੱਠਣ ਬੈਠਣ ਲੱਗੇ ਜੋੜਾਂ ਵਿੱਚੋਂ ਆਵਾਜ਼ ਆਉਣੀ, ਪਾਚਨ ਕਿਰਿਆ ਦਾ ਕਮਜ਼ੋਰ ਹੋਣਾ, ਭੋਜਨ ਔਖਾ ਪਚਣਾ, ਸਰੀਰ ਵਿੱਚ ਥਕਾਵਟ ਰਹਿਣੀ, ਕੋਈ ਕੰਮ ਕਰਨ ਨੂੰ ਮਨ ਨਾ ਕਰਨਾ ਅਤੇ ਅੱਜ ਕੱਲ੍ਹ ਤਣਾਅ ਦੀ ਸਮੱਸਿਆ ਬਹੁਤ ਲੋਕਾਂ ਵਿੱਚ ਬਹੁਤ ਜ਼ਿਆਦਾ ਪਾਈ ਜਾਂਦੀ ਹੈ। ਸੋ ਇਹ ਨੁਸਖਾ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਦੇਵੇਗਾ। ਤੁਸੀਂ ਹਫ਼ਤੇ ਬਾਅਦ ਹੀ ਆਪਣੇ ਸਰੀਰ ਵਿੱਚ ਫਰਕ ਦੇਖਣਾ ਸ਼ੁਰੂ ਕਰ ਦੇਵੋਗੇ। ਸੋ ਆਜੋ ਆਪਾਂ ਇਸ ਨੁਸਖੇ ਬਾਰੇ ਗੱਲ ਕਰਦੇ ਹਾਂ, ਇਹ ਨੁਸਖਾ ਹੈ ਕੀ ਅਤੇ ਕਿਵੇਂ ਬਣਾਉਣਾ ਹੈ। ਇਸ ਤੋਂ ਪਹਿਲਾਂ ਜਿਨ੍ਹਾਂ ਨੇ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹੈਲਥ ਰਿਲੇਟਡ ਵੀਡੀਓ ਤੁਹਾਨੂੰ ਦੇਖਣ ਨੂੰ ਮਿਲ ਸਕਣ। ਇਸ ਨੁਸਖੇ ਲਈ ਸਭ ਤੋਂ ਪਹਿਲਾਂ ਤਾਂ ਅਸੀਂ ਖਸਖਸ ਲਵਾਂਗੇ। ਖਸਖਸ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਕਾਲੀ ਖਸਖਸ ਅਤੇ ਇੱਕ ਚਿੱਟੀ ਖਸਖਸ। ਇਸ ਨੁਸਖੇ ਲਈ ਆਪਾਂ ਚਿੱਟੀ ਖਸਖਸ ਲਵਾਂਗੇ। ਖਸਖਸ ਵਿੱਚ iron, calcium, potassium, magnesium, copper ਅਤੇ ਜ਼ਿੰਕ ਦੀ ਮਾਤਰਾ ਭਰਪੂਰ ਪਾਈ ਜਾਂਦੀ ਹੈ, ਜੋ ਕਿ ਸਾਡੇ ਸਰੀਰ ਦੀ ਕਮਜ਼ੋਰੀ ਦੂਰ ਕਰਨ ਵਿੱਚ ਬਹੁਤ ਜ਼ਿਆਦਾ ਮਹੱਤਵਪੂਰਨ ਤੱਤ ਨੇ। ਖਸਖਸ ਵਿੱਚ ਫਾਈਬਰ ਵੀ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜੋ ਮਦਦ ਕਰਦਾ ਹੈ ਸਾਡੀ ਪਾਚਨ ਕਿਰਿਆ ਨੂੰ ਸਹੀ ਤਰੀਕੇ ਨਾਲ ਕੰਮ ਕਰਨ ਵਿੱਚ। ਇਸ ਤੋਂ ਬਾਅਦ ਹੈ ਜੀ ਆਪਾਂ ਇਸ ਨੁਸਖੇ ਲਈ ਬਦਾਮ ਲੈਣੇ ਆ। ਬਦਾਮ ਵਿੱਚ ਵੀ calcium, magnesium, zinc, copper, phosphorus ਵਰਗੇ ਤੱਤ ਭਰਪੂਰ ਪਾਏ ਜਾਂਦੇ ਨੇ। ਇਸ ਤੋਂ ਇਲਾਵਾ ਬਦਾਮ ਵਿੱਚ ਓਮੇਗਾ 3 ਫੈਟੀ ਐਸਿਡ ਬਹੁਤ ਜ਼ਿਆਦਾ ਪਾਏ ਜਾਂਦੇ ਨੇ ਅਤੇ ਵਿਟਾਮਿਨ ਕੇ ਵੀ ਬਦਾਮ ਵਿੱਚ ਮਿਲਦਾ ਹੈ। ਵਿਟਾਮਿਨ ਕੇ ਮਦਦ ਕਰਦਾ ਆ ਕੈਲਸ਼ੀਅਮ ਨੂੰ ਸਾਡੇ ਹੱਡੀਆਂ ਦੇ ਵਿੱਚ ਰਚਾਉਣ ਦੇ ਲਈ। ਇਸ ਤੋਂ ਇਲਾਵਾ ਬਦਾਮਾਂ ਵਿੱਚ ਓਮੇਗਾ 3 ਫੈਟੀ ਐਸਿਡ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜੋ ਮਦਦ ਕਰਦੇ ਨੇ ਸਾਨੂੰ ਦਿਲ ਦੀਆਂ ਬਿਮਾਰੀਆਂ ਤੋਂ ਦੂਰ ਰੱਖਣ ਦੇ ਲਈ ਅਤੇ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਨ ਦੇ ਲਈ। ਇਸ ਤੋਂ ਇਲਾਵਾ ਇਸ ਨੁਸਖੇ ਵਿੱਚ ਅਸੀਂ ਯੂਜ਼ ਕਰਾਂਗੇ ਕਾਲੀ ਮਿਰਚ ਦਾ। ਕਾਲੀ ਮਿਰਚ ਜੋ ਕਿ ਐਂਟੀਆਕਸੀਡੈਂਟ ਅਤੇ ਐਂਟੀ ਇਨਫਲਾਮੇਟਰੀ ਪ੍ਰੋਪਰਟੀ ਦੇ ਨਾਲ ਭਰਪੂਰ ਹੁੰਦੀ ਹੈ। ਚਲੋ ਹੁਣ ਗੱਲ ਕਰਦੇ ਹਾਂ ਇਸ ਨੁਸਖੇ ਨੂੰ ਬਣਾਉਣਾ ਕਿੱਦਾਂ ਹੈ। ਸਭ ਤੋਂ ਪਹਿਲਾਂ ਤਾਂ ਇੱਕ ਚਮਚਾ ਖਸਖਸ ਦਾ ਲੈ ਲਓ, 7 ਤੋਂ 8 ਬਦਾਮ ਲੈ ਲਓ ਅਤੇ 7 ਤੋਂ 8 ਸਾਬਤ ਕਾਲੀਆਂ ਮਿਰਚਾਂ ਲੈ ਲਓ। ਹੁਣ ਤਿੰਨਾਂ ਚੀਜ਼ਾਂ ਦਾ ਪਾਊਡਰ ਬਣਾ ਕੇ ਇਸ ਨੂੰ ਇੱਕ ਚਮਚ ਘੀ ਦੇ ਵਿੱਚ ਭੁੰਨ ਲਓ। ਇਸ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਇਸ ਵਿੱਚ ਦੁੱਧ ਪਾ ਲਓ ਅਤੇ ਦੁੱਧ ਨੂੰ 3 ਉਬਾਲੀਆਂ ਦਿਓ। ਲਓ ਜੀ, ਇਸ ਤੋਂ ਬਾਅਦ ਤਿਆਰ ਹੈ ਚਮਤਕਾਰੀ ਨੁਸਖਾ, ਜਾਂ ਤੁਸੀਂ ਇਸ ਨੂੰ ਚਮਤਕਾਰੀ ਦੁੱਧ ਵੀ ਕਹਿ ਸਕਦੇ ਹੋ, ਜੋ ਤੁਹਾਡੇ ਸਰੀਰ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰ ਦੇਵੇਗਾ। ਇਸ ਨੁਸਖੇ ਨੂੰ ਜ਼ਰੂਰ ਅਪਣਾਓ ਅਤੇ ਰਿਜ਼ਲਟ ਤੁਹਾਡੇ ਸਾਹਮਣੇ ਹੀ ਇੱਕ ਹਫ਼ਤੇ ਬਾਅਦ ਤੁਹਾਨੂੰ ਦੇਖਣ ਨੂੰ ਮਿਲ ਜਾਊਗਾ। ਉਮੀਦ ਕਰਦਾ ਇਹ ਨੁਸਖਾ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੋਵੇਗਾ। ਅਤੇ ਐਂਡ ਦੇ ਵਿੱਚ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।